ਅਚਾਰ ਹੈ, ਜਿਵੇਂ ਮੰਨ ਲਓ ਵੀ ਕਿਹੜੀ ਕਿਹੜੀ ਫਸਲ ਦਾ ਆਪਾਂ ਜੇ ਗੱਲ ਕਰੀਏ, ਜਿਵੇਂ ਕਣਕਾਂ ਦਾ ਵੀ ਅਚਾਰ ਪੈਂਦਾ ਹੈਗਾ, ਜਾਂ ਹੁਣ ਵੀ ਕਾਫੀ ਸਾਰੀਆਂ ਫਸਲਾਂ ਨੇ, ਚਰੀ ਹੋ ਗਈ, ਮੱਕੀ ਹੋ ਗਈ, ਜਾਂ ਬਹੁਤ ਸਾਰੇ ਬਾਜ਼ਾਰ ਦੇ ਵਿੱਚ ਹੋਰ ਆ ਰਹੇ ਨੇ। ਪੁੱਛ ਰਿਆਂਗੇ ਵੀ ਅਚਾਰ ਮੱਕੀ ਦੀ ਬਜਾਏ ਮਤਲਬ ਕਿਹੜੀ ਫਸਲ ਦਾ ਜਿਹੜਾ ਸਭ ਤੋਂ ਵਧੀਆ ਅਚਾਰ ਤੁਸੀਂ ਮੰਨਦੇ ਹੋ ਪਸ਼ੂਆਂ ਲਈ?
ਜੀ, ਸਭ ਤੋਂ ਵਧੀਆ ਜਿਹੜਾ ਹੈਗਾ ਉਹ ਤਾਂ ਮੱਕੀ ਦਾ ਹੈ ਜੀ ਅਚਾਰ, ਕਿਉਂਕਿ ਮੱਕੀ ਦੇ ਵਿੱਚ ਗ੍ਰੇਨ ਦੀ ਜਿਹੜੀ ਮਾਤਰਾ, ਅਨਾਜ ਦੀ ਮਾਤਰਾ ਉਹ ਜ਼ਿਆਦਾ ਹੁੰਦੀ ਹੈ। ਜਵਾਰ ਦਾ ਅਚਾਰ ਅਸੀਂ ਕਹਿੰਦੇ ਵੀ ਅਵੋਇਡ ਕਰੀਏ ਆਪਾਂ ਜਵਾਰ ਬਾਜਰੇ ਦਾ, ਕਿਉਂਕਿ ਉਹ ਇੰਨਾ ਵਧੀਆ ਅਚਾਰ ਨਹੀਂ ਹੁੰਦਾ ਹੈਗਾ। ਉਹ ਤਾਂ ਆਪਣੀ ਲਾਸਟ ਆਪਸ਼ਨ ਹੈ, ਜੇ ਕਿਤੇ ਮੱਕੀ ਨਹੀਂ ਹੁੰਦੀ ਜਾਂ ਆਪਣੇ ਕੋਲੇ ਕੋਈ ਕ੍ਰੌਪ ਨਹੀਂ ਹੈਗੀ, ਮਤਲਬ ਉਹਨੂੰ ਤਰਜੀਹ ਆਪਾਂ ਨਹੀਂ ਦੇ ਸਕਦੇ। ਤਰਜੀਹ ਦੇ ਤੌਰ ਤੇ ਮੱਕੀ ਹੀ ਬੈਸਟ ਹੈ ਜੀ। ਤਾਂ ਇੱਕ ਚੀਜ਼ ਨੂੰ ਰੈਗੂਲਰ ਰੱਖਣ ਵਾਸਤੇ ਸਾਈਲੇਜ ਆਪਾਂ ਪਾ ਸਕਦੇ।
ਤੇ ਜਿਵੇਂ ਪਸ਼ੂਆਂ ਦੀ ਸਿਹਤ ਬਾਰੇ ਆਪਾਂ ਸਾਰੇ ਤੁਸੀਂ ਦੱਸਿਆ ਟੈਕਨੀਕਲ ਗੱਲਾਂ, ਪਸ਼ੂਆਂ ਦੀ ਸਿਹਤ ਤੇ ਕਿੰਨਾ ਕੁ ਅਸਰ ਹੈ ਇਹਦਾ, ਕਿੰਨੇ ਕੁ ਪਸ਼ੂ ਇਹਦੇ ਨਾਲ ਤਕੜੇ ਹੋ ਜਾਂਦੇ ਨੇ, ਜਾਂ ਬਹੁਤ ਬੰਦੇ ਕਹਿੰਦੇ ਨੇ ਵੀ ਸਾਡਾ ਪਸ਼ੂ ਤਾਂ ਜੀ ਜਦੋਂ ਦਾ ਅਚਾਰ ਪਾਉਣ ਲੱਗਿਆ ਕਮਜ਼ੋਰਾ ਹੋ ਗਿਆ।
ਜੀ।
ਬਹੁਤੇ ਬੰਦੇ ਇਦਾਂ ਦਾ ਸੁਣਨ ਦਾ ਹੈ ਵੀ ਸਾਡੇ ਤਾਂ ਪਸ਼ੂ ਨਰੋਏ ਬੜੇ ਹੋ ਗਏ। ਕੀ ਮਿੱਥ ਕੀ ਹੈ ਇਹਦੇ ਵਿੱਚ, ਸੱਚ ਕੀ ਹੈ? ਹਾਂਜੀ ਕਿਸਾਨ ਵੀਰੋ, ਫਸਲਾਂ ਕੱਟੀਆਂ ਗਈਆਂ ਕਣਕ ਦੀਆਂ, ਕਾਫੀ ਸਾਰੇ ਮੈਸੇਜ ਜਿਹੜੇ ਆ ਰਹੇ ਸੀ ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖ ਰਹੇ ਹੋਵੋਗੇ, ਕਿਉਂਕਿ ਪਸ਼ੂਆਂ ਦੇ ਸਾਈਲੇਜ ਨੂੰ ਲੈ ਕੇ ਇੱਕ ਅੱਜ ਖਾਸ ਜਿਹੜੀ ਚਰਚਾ ਹੈ ਉਹ ਛਿੜੀ ਹੋਈ ਹੈ ਵੀ ਅਚਾਰ ਆਪਾਂ ਕਹੀਏ, ਸਾਈਲੇਜ ਛੱਡ ਕੇ ਨਾਮ ਅਚਾਰ ਹੈ ਜਿਹੜਾ ਵੀ ਪਸ਼ੂਆਂ ਨੂੰ ਉਹ ਪਾਉਣਾ ਚਾਹੀਦਾ ਹੈਗਾ ਜਾਂ ਬਣਾਉਣਾ ਚਾਹੀਦਾ ਹੈ, ਜਾਂ ਉਹਦੇ ਫਾਇਦੇ ਨੁਕਸਾਨ, ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ ਨੇਗੀਆਂ ਉਹ ਚੱਲਦੀਆਂ ਨੇ ਮਾਰਕੀਟ ਦੇ ਵਿੱਚ, ਬਾਜ਼ਾਰਾਂ ਦੇ ਵਿੱਚ। ਕਿਸਾਨਾਂ ਨੂੰ ਵੀ ਇਹਦੇ ਲਈ ਮਤਲਬ ਪੂਰੀ ਜਾਣਕਾਰੀ ਨਹੀਂ ਹੈਗੀ। ਸੋ ਅਸੀਂ ਸੋਚਿਆ ਵੀ ਇਹਨਾਂ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਤੁਹਾਡੇ ਲਈ ਅਚਾਰ ਤੇ ਸਪੈਸ਼ਲ ਮੱਕੀ ਦਾ ਜਾਂ ਕਿਸੇ ਵੀ ਫਸਲ ਦਾ ਜਿਹੜਾ ਅਚਾਰ ਆਪਾਂ ਪਾਉਣਾ ਹੈ ਉਹਦੇ ਲਈ ਲੈ ਕੇ ਆਏਗੇ। ਸਾਡੇ ਨਾਲ ਬਾਈ ਹਰਦੀਪ ਹੋਰੀ ਚਹਿਲ ਡੇਅਰੀ ਫਾਰਮ ਉੱਭਿਆ ਤੋਂ ਉਹ ਜੁੜੇ ਹੋਏ ਨੇਗੇ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਾਫੀ ਲੰਮੇ ਸਮੇਂ ਤੋਂ ਮੈਂ ਦੱਸਾਂ ਤੁਹਾਨੂੰ, ਕਰੀਬ ਪੰਦਰਾਂ ਵੀਹ ਸਾਲ ਤੋਂ ਇਹ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਡੇਅਰੀ ਫਾਰਮਾਂ ਤੇ ਜਾ ਕੇ ਜਿਹੜੀਆਂ ਆਪਣੀਆਂ ਸੇਵਾਵਾਂ ਨੇਗੀਆਂ, ਆਪਣੀਆਂ ਜਾਣਕਾਰੀਆਂ ਨੇ ਉਹ ਦਿੰਦੇ ਨੇ। ਸੋ ਅੱਜ ਅਸੀਂ ਇਹਨਾਂ ਲਵੇ ਪਹੁੰਚੇ ਸੀ, ਅਚਾਰ ਦੇ ਬਾਰੇ ਅਸੀਂ ਜਾਣਕਾਰੀ ਜਾਣਕਾਰੀ ਲੈਣੀ ਹੈ। ਡਾਕਟਰ ਸਾਹਿਬ, ਇੱਕ ਤਾਂ ਇਹ ਹੈਗਾ ਜਿਹੜਾ ਅਚਾਰ ਹੈ, ਜਿਵੇਂ ਮੰਨ ਲਓ ਵੀ ਕਿਹੜੀ ਕਿਹੜੀ ਫਸਲ ਦਾ ਆਪਾਂ ਜੇ ਗੱਲ ਕਰੀਏ, ਜਿਵੇਂ ਕਣਕਾਂ ਦਾ ਵੀ ਅਚਾਰ ਪੈਂਦਾ ਹੈਗਾ, ਜਾਂ ਹੁਣ ਵੀ ਕਾਫੀ ਸਾਰੀਆਂ ਫਸਲਾਂ ਨੇ, ਚਰੀ ਹੋ ਗਈ, ਮੱਕੀ ਹੋ ਗਈ, ਜਾਂ ਬਹੁਤ ਸਾਰੇ ਬਾਜ਼ਾਰ ਦੇ ਵਿੱਚ ਹੋਰ ਆ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਚਾਰੇ, ਵੀ ਇਹਦਾ ਵੀ ਅਚਾਰ, ਕਿਹੜੇ ਕਿਹੜੇ ਅਚਾਰ ਨੇ ਜਿਹੜੇ ਆਪਾਂ ਪਾ ਸਕਦੇ ਹਾਂ?
ਵੀਰ ਜੀ, ਇਹਦੇ ਵਿੱਚ ਇਹ ਹੈ ਵੀ ਅਚਾਰ ਨੂੰ ਬਣਨ ਵਾਸਤੇ ਇੱਕ ਪ੍ਰੋਸੈਸ ਹੁੰਦੀ ਹੈ ਫਰਮੈਂਟੇਸ਼ਨ। ਫਰਮੈਂਟੇਸ਼ਨ ਪ੍ਰੋਸੈਸ ਉਹ ਹੁੰਦੀ ਹੈ ਜਿਹਦੇ ਨਾਲ ਅਚਾਰ ਬਣਦਾ ਅਸਲ ਦੇ ਵਿੱਚ। ਜਦੋਂ ਆਪਾਂ ਹਰਾ ਚਾਰਾ ਕੱਟ ਕੇ ਪਾਉਂਦੇ ਹਾਂ ਤਾਂ ਉਹ ਫਰਮੈਂਟ ਹੁੰਦਾ। ਉਹਦੇ ਵਾਸਤੇ ਜੋ ਅਨਾਜ ਵਾਲੀ ਫਸਲ ਹੈ, ਉਹ ਅਨਾਜ ਉਹ ਫਸਲ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ।
ਉਹ ਜਿਹੜੀ ਆਪਣੀ ਜਿਵੇਂ ਮੱਕੀ ਹੋ ਗਈ, ਮੱਕੀ ਦੇ ਵਿੱਚ ਦਾਣਾ ਹੁੰਦਾ, ਜਵੀ ਦੇ ਵਿੱਚ ਦਾਣਾ ਹੁੰਦਾ, ਜੌਂ ਦੇ ਵਿੱਚ ਦਾਣਾ ਹੁੰਦਾ, ਕਣਕ ਦੇ ਵਿੱਚ ਦਾਣਾ ਹੁੰਦਾ, ਜਵਾਰ ਦੇ ਵਿੱਚ ਵੀ ਜੇ ਛਿੱਟਾ ਨਿਕਲਿਆ ਹੋਇਆ ਤੇ ਉਹ 'ਚ ਅਨਾਜ ਹੈਗਾ ਤਾਂ ਆਪਾਂ ਉਹਦਾ ਸਾਈਲੇਜ ਬਣਾ ਸਕਦੇ ਹਾਂ। ਇਹ ਸਾਰੀਆਂ ਫਸਲਾਂ ਨੇ। ਬਾਕੀ ਇਹ ਫਸਲ ਦੇ ਵਿੱਚ ਵੀ ਜਿਵੇਂ ਮੱਕੀ ਹੈ, ਜੇ ਆਪਣਾ ਦਾਣਾ ਨਹੀਂ ਬਣਿਆ, ਆਪਾਂ ਕੱਚੀ ਮੱਕੀ ਬਿਨਾਂ ਛੱਲੀ ਵਾਲੀ ਦਾ ਬਣਾ ਰਹੇ ਹਾਂ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਫਸਲ ਇੱਕ ਚੀਜ਼ ਹੈ ਜੋ ਮੈਂ ਤੁਹਾਨੂੰ ਗਿਣਾਈਆਂ ਨੇ, ਉਸ ਤੋਂ ਇਲਾਵਾ ਫਿਰ ਉਹ ਸਟੇਜ ਵੀ ਉਹਦੇ ਵਿੱਚ ਦਾਣਾ ਹੋਣਾ ਚਾਹੀਦਾ, ਦਾਣੇ ਦੀ ਇੱਕ ਪ੍ਰੋਪਰ ਸਟੇਜ ਹੋਣੀ ਚਾਹੀਦੀ ਹੈ ਜੀ।
ਨਹੀਂ, ਜਿਹੜਾ ਆਪਾਂ ਗੱਲ ਕਰੀਏ ਜਿਵੇਂ ਜਵਾਰ ਹੈ, ਮੰਨ ਲਓ ਅਕਸਰ ਸਾਡੇ ਕੀ ਹੁੰਦਾ ਖੇਤਾਂ ਦੇ ਵਿੱਚ ਜਵਾਰ ਪੱਕ ਗਈ ਖੜੀ ਖੜੀ, ਤਾਂ ਕਿਸਾਨ ਵੀਰ ਕੀ ਕਰਦੇ ਨੇ ਵੀ ਇਹਨੂੰ ਵੱਢ ਕੇ ਇਹਦਾ ਅਚਾਰ ਬਣਾ ਦਿਓ।
ਜੀ। ਜੀ।
ਅਸੀਂ ਇਹ ਪੁੱਛ ਰਹੇ ਹਾਂ ਕਿ ਵੀ ਅਚਾਰ ਮੱਕੀ ਦੀ ਬਜਾਏ ਮੰਨ ਲਓ ਕਿਹੜੀ ਫਸਲ ਦਾ ਜਿਹੜਾ ਸਭ ਤੋਂ ਵਧੀਆ ਅਚਾਰ ਤੁਸੀਂ ਮੰਨਦੇ ਹੋ ਪਸ਼ੂਆਂ ਲਈ?
ਜੀ, ਸਭ ਤੋਂ ਵਧੀਆ ਜਿਹੜਾ ਹੈਗਾ ਉਹ ਤਾਂ ਮੱਕੀ ਦਾ ਹੈ ਜੀ ਅਚਾਰ, ਕਿਉਂਕਿ ਮੱਕੀ ਦੇ ਵਿੱਚ ਗ੍ਰੇਨ ਦੀ ਜਿਹੜੀ ਮਾਤਰਾ, ਅਨਾਜ ਦੀ ਮਾਤਰਾ ਉਹ ਜ਼ਿਆਦਾ ਹੁੰਦੀ ਹੈ, ਮੱਕੀ ਦੀ ਪਰ ਏਕੜ ਪੈਦਾਵਾਰ ਵੀ ਜ਼ਿਆਦਾ ਹੁੰਦੀ ਹੈ ਤੇ ਮੱਕੀ ਦੇ ਅਚਾਰ ਨੂੰ ਹੀ ਆਪਾਂ ਬੈਸਟ ਮੰਨਦੇ ਹਾਂ। ਇਹਦੇ ਵਿੱਚ ਸਟਾਰਚ, ਐਨਰਜੀ, ਪ੍ਰੋਟੀਨ ਦਾ ਜਿਹੜਾ ਬੈਲੈਂਸ ਹੈ ਉਹ ਸਭ ਤੋਂ ਵਧੀਆ ਜੀ। ਉਸ ਤੋਂ ਇਲਾਵਾ ਜਿਹੜਾ ਕਣਕ ਦਾ ਜਾਂ ਜੌਂ ਜਵੀ ਹੈ, ਇਹ ਵੀ ਆਪਾਂ ਪਾ ਸਕਦੇ ਹਾਂ ਜੇ ਆਪਣੇ ਕੋਲੇ ਸਰਪਲਸ ਹੈ ਜਾਂ ਆਪਣੇ ਕੋਲੇ ਅਚਾਰ ਦੀ ਥੋੜ ਹੈ ਜਾਂ ਫਸਲ ਸਰਪਲਸ ਹੈ। ਜਿਹੜੀ ਜਵਾਰ ਹੈ ਜੀ, ਜਵਾਰ ਦਾ ਅਚਾਰ ਅਸੀਂ ਕਹਿੰਦੇ ਹਾਂ ਵੀ ਅਵੋਇਡ ਕਰੀਏ ਆਪਾਂ ਜਵਾਰ ਬਾਜਰੇ ਦਾ, ਕਿਉਂਕਿ ਉਹ ਇੰਨਾ ਵਧੀਆ ਅਚਾਰ ਨਹੀਂ ਹੁੰਦਾ ਹੈਗਾ। ਉਹ ਤਾਂ ਆਪਣੀ ਲਾਸਟ ਆਪਸ਼ਨ ਹੈ ਜੇ ਕਿਤੇ ਮੱਕੀ ਨਹੀਂ ਹੁੰਦੀ ਜਾਂ ਆਪਣੇ ਕੋਲੇ ਕੋਈ ਕ੍ਰੌਪ ਨਹੀਂ ਹੈਗੀ, ਮਤਲਬ ਉਹਨੂੰ ਤਰਜੀਹ ਆਪਾਂ ਨਹੀਂ ਦੇ ਸਕਦੇ, ਤਰਜੀਹ ਦੇ ਤੌਰ ਤੇ ਮੱਕੀ ਹੀ ਬੈਸਟ ਹੈ ਜੀ।
ਇਹ ਅਸੀਂ ਮੰਨ ਲਓ ਪਸ਼ੂਆਂ ਦੇ ਵਿੱਚ ਜਿਵੇਂ ਕੈਟਾਗਰੀਆਂ ਆ ਗਈਆਂ ਗਾਵਾਂ ਜਾਂ ਮੱਝਾਂ, ਕੀ ਅਸੀਂ ਦੋਨੇ ਪਸ਼ੂਆਂ ਨੂੰ ਪਾ ਸਕਦੇ ਹਾਂਗੇ?
ਹਾਂਜੀ ਹਾਂ, ਬਿਲਕੁਲ। ਦੇਖੋ,
ਜਿਵੇਂ ਧਾਰਨਾ ਹੈਗੀ ਵੀ ਇਹ ਅਚਾਰ ਹੈ ਜਿਹੜਾ ਗਾਵਾਂ ਲਈ ਬਣਿਆ, ਮੱਝਾਂ ਲਈ ਨਹੀਂ, ਉਹਨਾਂ ਲਈ ਕੋਈ ਗੱਲਬਾਤ
ਨਹੀਂ? ਦੇਖੋ ਇਹ ਹੈ ਜੀ, ਜਿਹੜਾ ਰਿਊਮਨ ਹੈ ਉਹ ਤਕਰੀਬਨ ਗਾਵਾਂ ਦਾ ਤੇ ਮੱਝਾਂ ਦਾ ਲਗਭਗ ਸੇਮ ਹੈ, ਸੇਮ ਤਰ੍ਹਾਂ ਦੇ ਬੈਕਟੀਰੀਆ ਨੇ, ਸੇਮ ਹੀ ਇਹਨਾਂ ਦਾ ਸਾਰਾ ਸਿਸਟਮ ਹੈ। ਮੱਝਾਂ ਦੇ ਵਿੱਚ ਕੀ ਹੁੰਦਾ ਵੀ ਮੱਝਾਂ ਥੋੜ੍ਹਾ ਜਿਹਾ ਇਹ ਹੁੰਦਾ ਵੀ ਕਿਤੇ ਕਿਤੇ ਖਾਣ 'ਚ ਦਿੱਕਤ ਕਰਦੀਆਂ ਨੇ, ਜਾਂ ਮੱਝਾਂ ਇੱਕ ਜਗ੍ਹਾ ਬੰਨੀ ਹੋਣ ਕਰਕੇ ਮੱਝਾਂ ਸਾਈਲੇਜ ਖਾ ਕੇ, ਐਨਰਜੀ ਖਾ ਕੇ ਉਹਨਾਂ ਦੁੱਧ ਦੀ ਆਊਟਪੁੱਟ ਨਹੀਂ ਹੁੰਦੀ, ਉਹ ਥੋੜ੍ਹੀਆਂ ਮੋਟੀਆਂ ਹੋ ਜਾਂਦੀਆਂ ਨੇ, ਚਰਬੀ ਚੜ੍ਹ ਜਾਂਦੀ ਹੈ। ਇਹ ਜ਼ਰੂਰ ਫਰਕ ਹੈ, ਕਿਉਂਕਿ ਗਾਂ ਹੈ ਜਿਹੜੀ, ਗਾਂ ਦੁੱਧ ਦਿੰਦੀ ਰਹਿੰਦੀ ਹੈ ਤੇ ਉਹਦੀ ਬਾਡੀ ਇੰਨੀ ਫੈਟ ਨਹੀਂ ਅਟੇਨ ਕਰਦੀ, ਦੁੱਧ ਰਾਹੀਂ ਉਹ ਕੱਢਦੀ ਰਹਿੰਦੀ ਹੈ ਤੇ ਉਹਦੇ ਵਾਸਤੇ ਗਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਸੂਟੇਬਲ ਹੈ। ਪਰ ਮੱਝਾਂ ਨੂੰ ਵੀ ਆਪਾਂ ਪਾਉਂਦੇ ਹਾਂ, ਕੋਈ ਦਿੱਕਤ ਨਹੀਂ, ਰੈਗੂਲਰ ਤੌਰ ਤੇ ਲੋਕ ਵਰਤ ਰਹੇ ਨੇ ਜੀ।
ਸੋ ਦੇਖਣ ਵਿੱਚ ਆਇਆ ਹੈਗਾ ਜਿਹੜਾ ਅਚਾਰ ਹੈ, ਜਿਵੇਂ ਅੱਜ ਅਸੀਂ ਪਾਤਾ ਅਚਾਰ ਤਾਂ ਟੋਆ ਦੱਬਤਾ ਜਾਂ ਵੈਸੇ ਦੱਬਤਾ, ਤਾਂ ਕੁਝ ਦਿਨਾਂ ਦੇ ਵਿੱਚ ਹੀ ਕਈ ਕਿਸਾਨ ਵੀਰ ਮੰਨ ਲਓ ਹਫ਼ਤੇ ਬਾਅਦ ਖੋਲ੍ਹ ਲੈਂਦੇ ਨੇ, ਕੋਈ ਉਹਨੂੰ ਪੰਦਰਾਂ ਦਿਨਾਂ ਬਾਅਦ ਖੋਲ੍ਹ ਲੈਂਦਾ, ਕੋਈ ਕਹਿੰਦਾ ਦੋ ਮਹੀਨਿਆਂ ਬਾਅਦ ਖੋਲ੍ਹਣਾ। ਇਹਦਾ ਸਹੀ ਟਾਈਮ ਪੀਰੀਅਡ ਕੀ ਹੈ, ਕਿੰਨੇ ਸਮੇਂ ਦੇ ਵਿੱਚ ਜਿਹੜਾ ਅਚਾਰ ਬਣਦਾ ਹੈਗਾ?
ਇਹਦਾ ਵੀਰ ਜੀ ਇਹ ਹੈ ਵੀ ਦੇਖੋ, ਜੇ ਤਾਂ ਆਪਾਂ ਨੂੰ ਕੋਈ ਬਹੁਤ ਐਮਰਜੈਂਸੀ ਹੈ, ਚਾਰੇ ਦੀ ਸ਼ਾਰਟੇਜ ਹੈ, ਤਾਂ ਆਪਾਂ ਪੈਂਤੀ ਕੁ ਦਿਨਾਂ ਤੇ ਇਹਨੂੰ ਖੋਲ੍ਹ ਸਕਦੇ ਹਾਂ, ਨਹੀਂ ਤਾਂ ਜਿਹੜਾ ਬਿਲਕੁਲ ਸਹੀ ਟਾਈਮ ਹੈ ਉਹ ਇਹਦਾ ਪੰਤਾਲੀ ਦਿਨ ਹੈ ਜੀ। ਬੰਦ ਕਰਕੇ ਇਹਦੇ ਵਿੱਚ ਜੋ ਪ੍ਰੋਸੈਸ ਹੁੰਦੀ ਹੈ, ਫਰਮੈਂਟੇਸ਼ਨ ਹੁੰਦੀ ਹੈ, ਐਸਿਡ ਦੇ ਚੇਂਜਸ ਹੁੰਦੇ ਨੇ, ਐਸਿਡ ਬਣਦੇ ਨੇ, ਉਹਦਾ ਜਿਹੜਾ ਇੱਕ ਸਾਈਕਲ ਹੈ ਉਹ ਪੰਤਾਲੀ ਦਿਨ ਦਾ ਆਪਾਂ ਮੰਨਦੇ ਹਾਂ ਜੀ। ਪੈਂਤੀ ਦਿਨ ਸ਼ਾਰਟ ਤੋਂ ਸ਼ਾਰਟ ਆਪਾਂ ਕਰ ਸਕਦੇ ਹਾਂ, ਪਰ ਅਸੀਂ ਆਪਾਂ ਇਹ ਕਹਿੰਦੇ ਹਾਂ ਵੀ ਪੰਤਾਲੀ ਤੱਕ ਜ਼ਰੂਰ ਰੱਖੋ ਤੇ ਐਮਰਜੈਂਸੀ 'ਚ ਪੈਂਤੀ, ਨਹੀਂ ਤਾਂ ਉਦੋਂ ਘੱਟ ਤਾਂ ਮਤਲਬ ਹੀ ਨਹੀਂ ਵੀ ਆਪਾਂ ਯੂਜ਼ ਕਰੀਏ। ਉਹ ਜੇ ਆਪਾਂ ਖਵਾਵਾਂਗੇ ਪਸ਼ੂ ਖਾ ਵੀ ਲਊਗਾ, ਪਰ ਉਹਦਾ ਨੁਕਸਾਨ ਬਹੁਤ ਹੈ ਪਸ਼ੂ ਨੂੰ।
ਜਿਵੇਂ ਆਪਾਂ ਇੱਕ ਧਾਰਨਾ ਇਹ ਵੀ ਹੈ ਜਿਹੜੀ ਪ੍ਰਚਲਿਤ, ਆਪਾਂ ਧਾਰਨਾ ਤੇ ਗੱਲ ਕਰਦੇ ਹਾਂ ਕਿਉਂਕਿ ਸਾਈਲੇਜ ਤਾਂ ਲੋਕ ਪਾ ਹੀ ਰਹੇ ਨੇ।
ਜੀ ਜੀ।
ਜਿਹੜਾ ਇਹਦਾ ਮੰਨ ਲਓ ਅਚਾਰ ਬਣਾ ਲਿਆ ਤਾਂ ਕੀ ਆਪਾਂ ਇਹਨੂੰ ਸਾਰਾ ਸਾਲ ਪਾ ਸਕਦੇ ਹਾਂਗੇ ਪਸ਼ੂ ਨੂੰ? ਕਿੰਨਾ ਸਮਾਂ ਆਪਾਂ ਪਾ ਸਕਦੇ ਹਾਂ ਪਸ਼ੂ ਨੂੰ ਅਚਾਰ ਜਿਹੜਾ ਬਣਾਇਆ ਹੈ?
ਦੇਖੋ, ਇਹ ਹੁੰਦਾ ਜੀ, ਜਿਵੇਂ ਗਾਂ ਮੱਝ ਹੈ, ਇਹਨਾਂ ਦਾ ਚਾਰ ਪੇਟ ਹੁੰਦੇ ਨੇ, ਜਿਵੇਂ ਆਪਣੇ ਇੱਕ ਪੇਟ ਹੁੰਦਾ ਜੀ ਤੇ ਇਹਨਾਂ ਦੇ ਚਾਰ ਪੇਟ ਹੁੰਦੇ ਨੇ। ਜਿਹੜਾ ਮੇਨ ਹੈ ਰਿਊਮਨ, ਜਿੱਥੇ ਕਿ ਆਪਣਾ ਖਾਣਾ ਜਾਂਦਾ ਇਹਨਾਂ ਦਾ, ਰਿਊਮਨ ਦੇ ਵਿੱਚ ਜਿਹੜੇ ਬੈਕਟੀਰੀਆ ਨੇ ਉਹ ਇਹ ਚਾਹੁੰਦੇ ਨੇ ਵੀ ਉਹਨਾਂ ਵਾਸਤੇ ਇਹ ਵਧੀਆ ਵੀ ਕਿਸੇ ਵੀ ਪਸ਼ੂ ਨੂੰ ਜੇ ਆਪਾਂ ਕੋਈ ਚੀਜ਼ ਪਾ ਰਹੇ ਹਾਂ, ਨਾਰਮਲੀ ਤੁਸੀਂ ਸੁਣਿਆ ਹੋਊਗਾ ਵੀ ਆਪਾਂ ਕਹਿੰਦੇ ਵੀ ਜਦੋਂ ਆਪਾਂ ਕੋਈ ਫੀਡ ਬਦਲਦੇ ਹਾਂ ਜਾਂ ਚਾਰਾ ਬਦਲਦੇ ਹਾਂ ਤਾਂ ਉਹਨੂੰ ਪੰਦਰਾਂ ਦਿਨਾਂ ਦੇ ਵਿੱਚ ਹੌਲੀ ਹੌਲੀ ਕਰਕੇ ਬਦਲੋ। ਉਹ ਹੌਲੀ ਹੌਲੀ ਕਰਕੇ ਬਦਲਣ ਦਾ ਮਕਸਦ ਇਹੀ ਹੁੰਦਾ ਹੈ ਵੀ ਜਿਹੜਾ ਰਿਊਮਨ ਦਾ ਬੈਕਟੀਰੀਆ ਉਹ ਡਿਸਟਰਬ ਨਾ ਹੋਵੇ, ਜਿਹੜੇ ਉਹਦੇ ਪਾਚਨ ਕਿਰਿਆ ਦੇ ਵਿੱਚ ਹੈਲਪ ਕਰਦੇ ਨੇ। ਹੁਣ ਉਹਦੇ ਵਿੱਚ ਕੀ ਹੈ, ਜਦ ਆਪਾਂ ਬਾਰ-ਬਾਰ ਸਾਲ ਦੇ ਵਿੱਚ, ਜਿਵੇਂ ਆਪਾਂ ਕਹੀਏ ਵੀ ਦੋ ਤਿੰਨ ਮਹੀਨੇ ਆਪਾਂ ਅਚਾਰ ਪਾਤਾ, ਫਿਰ ਕੁਝ ਹੋਰ ਪਾਤਾ, ਫਿਰ ਕੁਝ ਹੋਰ ਪਾਤਾ, ਉਹਦੇ ਨਾਲ ਕੀ ਹੈ, ਪਸ਼ੂ ਦਾ ਬਹੁਤ ਨੁਕਸਾਨ ਹੈ। ਇਹ ਬਹੁਤ ਵੱਡਾ ਮਿੱਥ ਹੈ ਜੀ। ਸਾਨੂੰ ਅਕਸਰ ਹੀ ਫਾਰਮਰ ਕਹਿੰਦੇ ਨੇ ਵੀ ਆਪਾਂ ਜਿਵੇਂ ਰੋਜ਼ ਅੱਡੋ ਅੱਡ ਚੀਜ਼ਾਂ ਖਾਂਦੇ ਆ, ਵੀ ਪਸ਼ੂ ਨੂੰ ਵੀ ਅੱਡੋ ਅੱਡ ਦੇਣੀ ਚਾਹੀਦੀਆਂ ਨੇ, ਪਰ ਇਹ ਪਸ਼ੂ ਵਾਸਤੇ ਨੁਕਸਾਨਦਾਇਕ ਹੈ ਜੀ। ਪਸ਼ੂ ਦਾ ਜਿਹੜਾ ਰਿਊਮਨ ਹੈ ਉਹ ਇਸ ਤਰ੍ਹਾਂ ਨਹੀਂ ਬਣਿਆ ਵੀ ਆਪਾਂ ਉਹਨੂੰ ਰੋਜ਼ ਅੱਡ ਚੀਜ਼ ਦੇਈਏ। ਪਸ਼ੂ ਦਾ ਰਿਊਮਨ ਬਣਿਆ ਵੀ ਉਹਦੇ ਜਿਹੜੇ ਬੈਕਟੀਰੀਆ ਨੇ ਉਹ ਜਦੋਂ ਆਪਾਂ ਇੱਕ ਚੀਜ਼ ਤੇ ਬੈਕਟੀਰੀਆ ਲੱਗਿਆ ਹੋਇਆ, ਮੰਨ ਲਓ ਸਾਈਲੇਜ ਤੇ ਲੱਗਿਆ ਹੋਇਆ, ਤਾਂ ਉਸ ਉਸ ਦੇ ਆਪਣਾ ਮਲਟੀਪਲਾਈ ਹੋ ਕੇ ਉਹ ਸਹੀ ਉਹਦੀ ਵੈਲਿਊ ਬਣ ਜਾਂਦੀ ਹੈ। ਕੱਲ੍ਹ ਨੂੰ ਆਪਾਂ ਚਾਰਾ ਚੇਂਜ ਕਰਕੇ ਉਹਨੂੰ ਗ੍ਰੀਨ ਦੇ ਦਈਏ ਤਾਂ ਵੀ ਉਹਨੂੰ ਨੁਕਸਾਨ ਹੈ, ਗ੍ਰੀਨ ਤੋਂ ਸਾਈਲੇਜ ਦੇ ਦਈਏ, ਤੂੜੀ ਵਧਾ ਦਈਏ। ਮਤਲਬ ਪਸ਼ੂ ਦਾ ਜਿਹੜਾ ਰੂਮਨ ਹੈ ਉਹਦੇ ਵਾਸਤੇ ਬਿਲਕੁਲ ਬੈਸਟ ਇਹ ਹੈ ਵੀ ਉਹਨੂੰ ਸਾਰਾ ਸਾਲ ਇੱਕ ਜਿਹੀ ਚੀਜ਼ ਮਿਲੇ, ਆਪਾਂ ਉਹਨੂੰ ਨਾ ਬਦਲੀਏ। ਫੀਡ ਚੇਂਜ ਕਰਨੀ ਪੈਂਦੀ ਹੈ, ਵੱਧ ਦੁੱਧ ਵਾਲੀ, ਘੱਟ ਵਾਲੀ, ਸੂਣ ਵਾਲੀ, ਡਰਾਈ ਵਾਲੀ, ਉਹ ਆਪਣੀ ਮਜਬੂਰੀ ਹੈ, ਪਰ ਉਹਦੇ ਵਿੱਚ ਵੀ ਆਪਾਂ ਇਹ ਕਹਿੰਦੇ ਆ ਵੀ ਉਹਨੂੰ ਹੌਲੀ ਹੌਲੀ ਚੇਂਜ ਕਰੋ। ਇੱਥੇ ਇੱਕ ਚੀਜ਼ ਮੈਂ ਹੋਰ ਐਡ ਕਰੂੰਗਾ ਜੀ, ਹੁਣ ਮੈਨੂੰ ਯਾਦ ਆ ਗਿਆ ਵੀ ਅੱਜ ਕੱਲ੍ਹ ਕੀ ਹੈ, ਨਵੀਂ ਤੂੜੀ ਆ ਰਹੀ ਹੈ। ਨਵੀਂ ਤੂੜੀ ਪਾਉਣ ਕਰਕੇ ਬਹੁਤ ਸਾਰੇ ਫਾਰਮਾਂ ਦੇ ਵਿੱਚ ਬੰਨ ਤੇ ਮੋਕ ਦੀ ਸ਼ਿਕਾਇਤ ਆ ਰਹੀ ਹੈ ਜੀ। ਤਾਂ ਅਸੀਂ ਇਹ ਜ਼ਰੂਰ ਵਿੱਚ ਮੈਂ ਤੁਹਾਡੇ ਵੀਡੀਓ 'ਚ ਅਪੀਲ ਕਰੂੰਗਾ ਵੀ ਜਿਹੜੀ ਨਵੀਂ ਤੂੜੀ ਹੈ ਉਹਨੂੰ ਤੁਸੀਂ ਜ਼ਰੂਰ ਮਿਕਸ ਕਰਕੇ ਪਾਓ, ਉਹਨੂੰ ਇੱਕਦਮ ਨਾ ਪਾਓ।
ਜਿਹੜੇ ਕਿਸਾਨ ਨੇ ਜੀ, ਮੰਨ ਲਓ ਕਿੰਨੇ ਕੁ ਪਸ਼ੂਆਂ ਵਾਲਾ ਕਿਸਾਨ ਹੈ ਜਿਹੜਾ, ਜਾਂ ਕਿੰਨੇ ਕੁ ਪਸ਼ੂ ਸੰਭਾਲਣ ਵਾਲਾ ਕਿਸਾਨ ਜਿਹੜਾ ਅਚਾਰ ਪਾਵੇ, ਜਾਂ ਮੰਨ ਲਓ ਕਿਹੜਾ ਪਾਵੇ ਕਿਹੜਾ ਨਾ ਪਾਵੇ, ਜੇ ਆਪਾਂ ਗੱਲ ਕਰੀਏ?
ਇਹ ਤੁਹਾਡਾ ਮਤਲਬ ਸਭ ਤੋਂ ਵਧੀਆ ਸਵਾਲ ਹੈ ਜੀ, ਇਹੀ ਮੇਨ ਸਵਾਲ ਹੈ, ਕਿਉਂਕਿ ਆਪਣਾ ਕੀ ਹੈ ਜੀ, ਜਿੱਥੇ ਵੱਡੇ ਫਾਰਮ ਨੇ, ਹੁਣ ਤੁਸੀਂ ਇਹ ਦੇਖੋ ਥੋੜਾ ਜਿਹਾ ਵੀ ਜਦੋਂ ਆਪਣਾ ਸਾਈਲੇਜ ਦੀ ਆਪਾਂ ਨੂੰ ਲੋੜ ਕਿਉਂ ਪਈ, ਸਾਈਲੇਜ ਦੀ ਲੋੜ ਇਸ ਕਰਕੇ ਪਈ ਵੀ ਆਪਾਂ ਨੂੰ ਲੇਬਰ ਦੀ ਦਿੱਕਤ ਹੈ, ਤੇ ਦੂਜੀ ਗੱਲ ਇਹ ਹੈ ਵੀ ਆਪਾਂ ਮੱਕੀ ਦੀ ਫਸਲ ਨੂੰ, ਆਪਾਂ ਕਿਸੇ ਵੀ ਫਸਲ ਨੂੰ ਜਦੋਂ ਲੈਂਦੇ ਹਾਂ, ਜਿਵੇਂ ਜਵੀ ਚਾਰਦੇ ਹਾਂ ਆਪਾਂ ਜਾਂ ਕੁਝ ਵੀ ਚਾਰਦੇ ਹਾਂ, ਉਹ 'ਚ ਇੱਕ ਸਟੇਜ ਤੇ ਉਹ 'ਚ ਬੈਸਟ ਨਿਊਟ੍ਰੀਸ਼ਨ ਹੁੰਦਾ, ਤਾਂ ਸਾਈਲੇਜ ਆਪਾਂ ਉਦੋਂ ਪਾ ਲੈਂਦੇ ਹਾਂ ਜਦੋਂ ਮੱਕੀ ਦੀ ਫਸਲ ਦੇ ਵਿੱਚ ਬੈਸਟ ਨਿਊਟ੍ਰੀਸ਼ਨ ਹੁੰਦਾ, ਉਸ ਲੈਵਲ ਤੇ ਆਪਾਂ ਉਹਨੂੰ ਕੱਟ ਕੇ ਸਟੋਰ ਕਰ ਲੈਂਦੇ ਹਾਂ। ਜੇ ਆਪਾਂ ਵੈਸੇ ਚਾਰਦੇ ਹਾਂ ਤਾਂ ਜਾਂ ਕਦੇ ਛੋਟੀ ਚਾਰੀ ਜਾਊਗੀ, ਉਹ 'ਚ ਓਨਾ ਨਿਊਟ੍ਰੀਸ਼ਨ ਨਹੀਂ ਹੋਊਗਾ ਜਾਂ ਜ਼ਿਆਦਾ ਪੱਕ ਜਾਊਗੀ। ਹੁਣ ਆਪਾਂ ਅੱਜ ਕੀ ਕਰਦੇ ਹਾਂ, ਆਪਾਂ ਛੋਟਾ ਫਾਰਮਰ ਹੈ ਜਿਹੜਾ ਇੱਕ ਦੋ ਪਸ਼ੂਆਂ ਵਾਲਾ, ਉਹ ਵੀ ਸਾਈਲੇਜ ਬਣਾ ਲੈਂਦਾ। ਸਾਈਲੇਜ ਦੇ ਵਿੱਚ ਸਭ ਤੋਂ ਮੇਨ ਗੱਲ ਇਹ ਹੈ ਵੀ ਤੁਸੀਂ ਜਿੰਨਾ ਵੀ ਤੁਹਾਡਾ ਪੇਟ ਹੈ ਸਾਈਲੇਜ ਦਾ, ਉਹਦਾ ਜਿੰਨਾ ਤੁਸੀਂ ਸਾਈਲੇਜ ਅੱਗੋਂ ਕੱਢ ਰਹੇ ਹੋ ਫੇਸ ਤੋਂ, ਉਹ ਘੱਟੋ ਘੱਟ ਘੱਟੋ ਘੱਟ ਛੇ ਇੰਚ ਰੋਜ਼ ਜ਼ਰੂਰ ਨਿਕਲਣਾ ਚਾਹੀਦਾ ਜੀ। ਵੈਸੇ ਟੈਕਨੀਕਲੀ ਤਾਂ ਇਹ ਹੁੰਦਾ ਵੀ ਨੌ ਇੰਚ ਤੋਂ ਬਾਰਾਂ ਇੰਚ ਤੱਕ ਰੋਜ਼ ਨਿਕਲੇ।
ਮਤਲਬ ਜਿੰਨੀ ਉਹਦੀ ਧੜ ਬਣਾਈ ਹੋਈ ਆਪਾਂ ਕਹੀਏ ਤਾਂ ਉਹ ਛੇ ਇੰਚ ਅਸੀਂ ਅੱਗੇ ਨੂੰ ਜਾਈਏ ਹਰ ਰੋਜ਼ ਛੇ ਇੰਚ।
ਹਾਂ, ਫੇਸ ਕਹਿ ਦਿੰਦੇ ਆਪਾਂ, ਹਾਂ, ਹਰ ਰੋਜ਼ ਛੇ ਇੰਚ ਜਾਣਾ ਚਾਹੀਦਾ। ਮੈਂ ਅਕਸਰ ਹੀ ਦੇਖਦਾ ਰੋਡ ਤੇ ਆਪਾਂ ਜਾਂਦੇ ਹਾਂ, ਛੋਟੇ ਕਿਸਾਨਾਂ ਨੇ ਸੜਕਾਂ ਦੇ ਆਲੇ ਦੁਆਲੇ ਸਾਈਲੇਜ ਬਣਾਇਆ ਹੁੰਦਾ, ਕਈ ਵਾਰੀ ਅਸੀਂ ਗੱਡੀ ਰੋਕ ਕੇ ਵੀ ਚੈੱਕ ਕਰਦੇ ਹਾਂ, ਉੱਥੇ ਕੀ ਹੁੰਦਾ ਵੀ ਕਿਸਾਨ ਅੱਜ ਇਧਰੋਂ ਕੱਢ ਲੈਂਦਾ, ਕੱਲ ਨੂੰ ਉਧਰੋਂ ਕੱਢ ਲੈਂਦਾ, ਫਿਰ ਇਧਰੋਂ ਕੱਢ ਲੈਂਦਾ।
ਹਾਂ, ਦੋ ਪੰਡਾਂ ਦੀ ਲੋੜ ਹੈਗੀ, ਥੋੜਾ ਜਿਹਾ ਲੈ ਜਾਂਦੇ ਨੇ।
ਹਾਂ, ਉਹਦਾ ਕੀ ਸਭ ਦੇਖੋ, ਸਭ ਤੋਂ ਮੇਨ ਗੱਲ ਹੈ ਵੀ ਜਦੋਂ ਆਪਣੇ ਸਾਈਲੇਜ ਆਪਾਂ ਬੰਦ ਕਰਕੇ ਰੱਖਦੇ ਹਾਂ, ਉਹਨੂੰ ਹਵਾ ਤੋਂ ਬਚਾ ਕੇ ਰੱਖਦੇ ਹਾਂ। ਜਦੋਂ ਸਾਈਲੇਜ ਨੂੰ ਹਵਾ ਲੱਗ ਗਈ ਤਾਂ ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਫੰਗਸ ਗਰੋ ਹੋਣੀ ਸ਼ੁਰੂ ਹੋ ਜੂਗੀ। ਜਦੋਂ ਫੰਗਸ ਗਰੋ ਹੋਣੀ ਸ਼ੁਰੂ ਹੋ ਗਈ, ਆਪਾਂ ਸਾਈਲੇਜ ਵਧੀਆ ਸੀਗਾ, ਸਾਈਲੇਜ 'ਚ ਕੋਈ ਘਾਟ ਨਹੀਂ ਸੀ ਜਦੋਂ ਆਪਾਂ ਪਾਇਆ।
ਇਹਦੇ ਨਾਲ ਹੀ ਮੈਂ ਜੋੜਦਾ ਗੱਲ, ਜਿਹੜੀ ਉਹ ਉੱਲੀ ਆਪਾਂ ਫੰਗਸ ਕਹਿੰਦੇ, ਚਿੱਟਾ ਚਿੱਟਾ ਲੱਗਿਆ ਹੋਇਆ ਹੁੰਦਾ, ਕੀ ਉਸੇ ਨੂੰ ਫੰਗਸ ਕਹਿੰਦੇ ਆ?
ਹਾਂਜੀ ਹਾਂ, ਉਹੀ ਫੰਗਸ।
ਉਹਦਾ ਨੁਕਸਾਨ ਕਿੰਨਾ ਕੁ ਹੁੰਦਾ ਪਸ਼ੂਆਂ ਨੂੰ ਜੀ
ਉਹਦਾ ਬਹੁਤ ਨੁਕਸਾਨ ਹੈ ਜੀ। ਉਹ ਬੇਸਿਕਲੀ ਜ਼ਹਿਰ ਹੈ ਜੀ। ਉਹ ਜ਼ਹਿਰ ਕਰਕੇ ਹੀ ਮਤਲਬ ਮੰਨ ਕੇ ਚਲੋ ਆਪਾਂ ਸਾਈਲੇਜ ਤਾਂ ਵਧੀਆ ਪਾ ਲਿਆ, ਦੱਬ ਲਿਆ, ਸਟੇਜ ਵੀ ਕਰ ਲਈ, ਸਾਰਾ ਕੁਝ ਕਰ ਲਿਆ, ਪਰ ਜਦੋਂ ਆਪਾਂ ਉਸ ਫਸਲ ਉਸ ਨੂੰ ਵਰਤਣਾ ਸਾਈਲੇਜ ਨੂੰ, ਵਰਤਣ ਦੇ ਟਾਈਮ ਤੇ ਆਪਾਂ ਸਹੀ ਤਰੀਕੇ ਨਾਲ ਨਾ ਵਰਤ ਕੇ ਉਹਨੂੰ ਖਰਾਬ ਕਰ ਲੈਂਦੇ ਹਾਂ ਤੇ ਉਹਨੂੰ ਸਾਈਲੇਜ ਨੂੰ ਵੀ ਖਰਾਬ ਕਰਦੇ ਹਾਂ, ਪਸ਼ੂ ਨੂੰ ਵੀ ਖਰਾਬ ਕਰਦੇ ਹਾਂ, ਦੁੱਧ 'ਚ ਵੀ ਜ਼ਹਿਰ ਆਉਂਦਾ ਜੀ। ਹੁਣ ਇਹਦਾ ਤੁਸੀਂ ਇਹ ਗੱਲ ਦਾ ਫਾਰਮਰ ਜ਼ਰੂਰ ਧਿਆਨ ਰੱਖਣ ਵੀ ਜੇ ਛੋਟਾ ਫਾਰਮਰ ਹੈ, ਮਤਲਬ ਜਿਹੜਾ ਤੁਹਾਡਾ ਸਵਾਲ ਸੀ, ਮੈਂ ਇਹ ਰਿਕਮੈਂਡ ਕਰੂੰਗਾ ਵੀ ਘੱਟੋ ਘੱਟ ਦਸ ਪਸ਼ੂਆਂ ਵਾਲਾ ਬੰਦਾ ਸਾਈਲੇਜ ਪਾਵੇ, ਦਸ ਪਸ਼ੂਆਂ ਤੋਂ ਘੱਟ ਵਾਲਾ ਨਾ ਪਾਵੇ। ਜੇ ਮਜਬੂਰੀ ਹੈ ਵੀ ਦੋ ਕਿਸਾਨ ਨੇ, ਪੰਜ ਪੰਜ ਉਹਨਾਂ ਕੋਲੇ ਪਸ਼ੂ ਨੇ ਤੇ ਉਹਨਾਂ ਨੇ ਸਾਈਲੇਜ ਬਣਾਇਆ, ਤਾਂ ਉਹ ਦੋਏ ਜਣੇ ਮਤਲਬ ਇੱਕ ਜਗ੍ਹਾ ਪਿੱਟ ਬਣਾ ਲੈਣ ਇਕੱਠਾ ਤੇ ਦਸ ਪਸ਼ੂਆਂ ਦਾ ਇਕੱਠਾ ਕੱਢਣ, ਜਾਂ ਫਿਰ ਦੋਏ ਫਾਰਮਰ ਇੱਕ ਪਿੱਟ ਨੂੰ ਪਹਿਲਾਂ ਵਰਤ ਲੈਣ, ਫਿਰ ਦੂਜੇ ਨੂੰ ਵਰਤ ਲੈਣ। ਸਹੀ ਤਰੀਕਾ ਤਾਂ ਇਹ, ਤਾਂ ਕਿ ਆਪਾਂ ਹਰ ਰੋਜ਼ ਘੱਟੋ ਘੱਟ ਛੇ ਇੰਚ ਚਾਰ ਅੱਗੋਂ ਅੱਗੋਂ ਕੱਢ ਕੇ ਵਰਤ ਸਕੀਏ। ਇਹਦਾ ਮੇਨ ਕਾਰਨ ਹੈ ਜਦੋਂ ਉਹਨੂੰ ਹਵਾ ਲੱਗ ਗਈ, ਉਹਨੂੰ ਫੰਗਸ ਲੱਗਣੀ ਸ਼ੁਰੂ ਹੋ ਗਈ। ਕਈ ਵਾਰ ਕੀ ਹੁੰਦਾ ਵੀ ਚੀਜ਼ ਜਦੋਂ ਮੰਨ ਕੇ ਚਲੋ ਇੱਕ ਐਗਜ਼ਾਮਪਲ ਦੇ ਤੌਰ ਤੇ ਕੋਈ ਚੀਜ਼ ਖਰਾਬ ਹੋਣੀ ਸ਼ੁਰੂ ਹੋਈ ਤਾਂ ਉਹ ਆਪਣੀਆਂ ਅੱਖਾਂ ਨੂੰ ਨਹੀਂ ਦਿਖੂਗੀ ਸਟਾਰਟਿੰਗ 'ਚ, ਆਪਾਂ ਨੂੰ ਉਦੋਂ ਦਿਖੂਗੀ ਜਦੋਂ ਤੇ ਫੰਗਸ ਲੱਗ ਗਈ, ਪਰ ਉਹ ਖਰਾਬ ਹੋਣੀ ਸ਼ੁਰੂ ਹੋ ਗਈ। ਤਾਂ ਉਹ ਜਦੋਂ ਸਟੇਜ ਹੈ ਵੀ ਆਪਾਂ ਕਹਿੰਦੇ ਆ ਵੀ ਨਹੀਂ ਮੇਰੇ ਮੇਰੇ ਸਾਈਲੇਜ ਨੂੰ ਤਾਂ ਫੰਗਸ ਨਹੀਂ ਹੈਗੀ, ਮੇਰਾ ਠੀਕ ਹੈ, ਪਰ ਉਹ ਅਸਲ ਦੇ ਵਿੱਚ ਕੀ ਹੈ, ਉਹ ਅੱਧ ਪਚੱਧ ਖਰਾਬ ਫੇਰ ਵੀ ਹੋ ਚੁੱਕੀ। ਕੋਸ਼ਿਸ਼ ਇਹ ਕਰੀਏ ਵੀ ਰੋਜ਼ ਛੇ ਇੰਚ ਘੱਟੋ ਘੱਟ ਕੱਢੀਏ, ਰੋਜ਼ ਦੀ ਰੋਜ਼ ਉਹਨੂੰ ਖਵਾ ਦਈਏ ਤੇ ਉਹ ਫੇਰ ਉਹ ਵਧੀਆ। ਜੇ ਉਸ ਤੋਂ ਇਲਾਵਾ ਆਪਾਂ ਉੱਲੀ ਵਾਲਾ ਜਾਂ ਉੱਲੀ ਅੱਡ ਵੀ ਕੱਢ ਦਿੰਦੇ ਆ, ਫਿਰ ਵੀ ਉਹ ਇੱਕੋ ਹੀ ਗੱਲ ਹੈ, ਕਈ ਵਾਰ ਆਪਾਂ ਨੂੰ ਅੱਖਾਂ ਤੋਂ ਨਹੀਂ ਵੀ ਦਿੰਦੀ। ਤਾਂ ਦਸ ਐਨੀਮਲ ਹੋਣ ਜਾਂ ਫਾਰਮਰ ਇਕੱਠੇ ਹੋ ਕੇ ਪਾਉਣ ਤੇ ਪਿੱਟ ਦੀ ਜਿਹੜੀ ਚੌੜਾਈ ਲੰਬਾਈ ਹੈ ਜੀ, ਕੋਸ਼ਿਸ਼ ਕਰਨ ਵੀ ਪਿੱਟ ਦੀ ਲੰਬਾਈ ਵੱਧ ਹੋਵੇ ਤੇ ਚੌੜਾਈ ਉਚਾਈ ਘੱਟ ਹੋਵੇ। ਉਚਾਈ ਤਾਂ ਤਿੰਨ ਫੁੱਟ ਚਾਰ ਫੁੱਟ ਤਾਂ ਚਾਹੀਦੀ ਹੈ, ਚਾਹੀਦੀ ਨਹੀਂ ਤਾਂ ਸ਼ਾਇਦ।
ਤਾਂ ਕਿ ਉਹ ਵੱਧ ਕੱਟਿਆ ਜਾਵੇ।
ਹਾਂ, ਤਾਂ ਕਿ ਇੱਕ ਮੋਟਾ ਜਿਹਾ ਉਦਾਹਰਨ ਦੱਸਦਾ ਜੀ ਤੁਹਾਨੂੰ, ਸਾਲ ਦੇ ਵਿੱਚ ਤਿੰਨ ਸੌ ਸੱਠ ਦਿਨ ਨੇ, ਜੇ ਆਪਾਂ ਮੰਨ ਕੇ ਚਲੋ ਵੀ ਛੇ ਇੰਚ ਵੀ ਰੋਜ਼ ਕੱਢਣਾ, ਠੀਕ ਹੈ ਜੀ, ਤਾਂ ਆਪਾਂ ਨੂੰ ਦੇਖ ਲਓ ਅੰਦਾਜ਼ਾ ਲਾ ਲਓ ਵੀ ਕਿੱਡਾ ਲੰਬਾ ਪਿੱਟ ਚਾਹੀਦਾ। ਓਨਾ ਲੰਬਾ ਕਿਸੇ ਦਾ ਹੁੰਦਾ ਨਹੀਂ। ਵੱਡੇ ਫਾਰਮਾਂ 'ਚ ਤਾਂ ਕਾਮਯਾਬ ਹੈ ਕਿਉਂਕਿ ਉਹ ਜ਼ਿਆਦਾ ਪਿੱਟ ਬਣਾਉਂਦੇ ਨੇ ਤੇ ਰੋਜ਼ ਉਹਨਾਂ ਨਿਕਲ ਜਾਂਦਾ। ਹੁਣ ਆਪਾਂ ਉਹਦੀ ਰੀਸ ਕਰ ਲਈ, ਘੱਟ ਪਸ਼ੂਆਂ ਵਾਲੇ ਨੇ ਰੀਸ ਕਰਕੇ ਆਪਾਂ ਕਹਿੰਦੇ ਹਾਂ ਦੁੱਧ 'ਚ ਜ਼ਹਿਰ ਆ ਗਿਆ, ਆਪਾਂ ਕਹਿੰਦੇ ਹਾਂ ਪਸ਼ੂ ਗੱਭਣ ਵੀ ਨਹੀਂ ਰਹਿੰਦੇ ਹੈਗੇ ਜੀ। ਬੱਚੇਦਾਨੀ ਦੇ ਵਿੱਚ ਵੀ ਜਿਹੜਾ ਇਹ ਆਪਾਂ ਫੰਗਸ ਦਿੰਦੇ ਹਾਂ ਐਨੀਮਲ ਨੂੰ, ਉਹਦੇ ਬਹੁਤ ਨੁਕਸਾਨ ਹੈ, ਲੰਗੜਾਪਨ ਆਊਗਾ ਜੀ, ਥਣਾਂ ਦੀ ਬਿਮਾਰੀ ਬਾਰ-ਬਾਰ ਆਊਗੀ, ਦਸਤ ਲੱਗ ਮੋਕ ਲੱਗੂਗੀ, ਬੰਨ ਪਊਗਾ, ਇਹਦੇ ਬਹੁਤ ਨੁਕਸਾਨ ਨੇ ਜੀ, ਪਸ਼ੂ ਗੱਭਣ ਨਹੀਂ ਰਹੂਗਾ। ਤਾਂ ਇਹ ਨੁਕਸਾਨ ਸਾਈਲੇਜ ਕਰਕੇ ਨਹੀਂ ਹੈਗੇ, ਜਿਵੇਂ ਕਈ ਵਾਰ ਪਿਛਲੇ ਸਾਲ ਵੀ ਕਈ ਵੀਡੀਓ ਚੱਲੇ ਸੀ ਵੀ ਸਾਈਲੇਜ, ਹਾਂ ਉਹ ਹੈਗੀ ਜੀ ਇਸ਼ੂ, ਪਰ ਉਹ ਇਹ ਹੈ ਵੀ ਸਾਈਲੇਜ ਦਾ ਕਸੂਰ ਨਹੀਂ ਹੈਗਾ, ਇਹ ਆਪਣੇ ਵਰਤਣ ਦੇ ਢੰਗ ਦਾ ਕਸੂਰ ਹੈ ਜੀ।
ਅੱਜ ਮੈਂ ਕਹਿੰਦੇ ਨੇ ਗੱਭਣ ਵਗੈਰਾ ਨਹੀਂ ਰਹਿੰਦੇ ਪਸ਼ੂ ਹੈਗੇ।
ਇੱਥੇ ਹੀ ਆਪਣੀ ਕਮੀ ਹੈ ਵੀ ਆਪਾਂ ਚੀਜ਼ ਵਧੀਆ ਲੈ ਆਉਂਦੇ ਹਾਂ, ਉਹਨੂੰ ਵਰਤਣ ਦੇ ਢੰਗ ਨਹੀਂ ਆਪਣਾ ਸਹੀ ਹੁੰਦਾ ਤਾਂ ਆਪਾਂ ਬਹੁਤ ਨੁਕਸਾਨ 'ਚ ਜਾਂਦੇ ਹਾਂ ਜੀ।
ਕੀ ਇਹਦੇ ਲਈ ਕੋਈ ਜਿਵੇਂ ਆਪਾਂ ਬਣਾਉਨੇ ਆ ਫੰਗਸ ਤੋਂ ਬਚਾਅ ਲਈ ਜਿਵੇਂ ਬਹੁਤ ਸਾਰੇ ਬੰਦੇ ਗਾਈਡ ਕਰ ਦਿੰਦੇ ਨੇ ਵੀ ਫੰਗਸ ਨਹੀਂ ਆਉਣੀ, ਤੁਸੀਂ ਇਹ 'ਚ ਦਵਾਈ ਫਲਾਣੀ ਪਾ ਦਿਓ। ਕੀ ਕੋਈ ਦਵਾਈ ਉਹਦੇ ਵਿੱਚ ਵੀ ਪਾ ਸਕਦੇ ਆ ਜਾਂ ਛਿੜਕਾਅ ਵੀ ਕਰ ਸਕਦੇ ਆ ਕਿ ਫੰਗਸ ਦਾ ਜਾਂ ਕੋਈ ਇਲਾਜ ਨਹੀਂ, ਜਾਂ ਇਹਨੂੰ ਬਣਾਉਣ ਲਈ ਕੋਈ ਦਵਾਈ ਵਗੈਰਾ ਵੀ ਇਹਦੇ ਵਿੱਚ ਪੈਂਦੀ ਹੈ?
ਹਾਂ, ਜੇ ਦੇਖੋ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸਿਰਫ ਇੱਕ ਚੀਜ਼ ਪੈਂਦੀ ਹੈ, ਇਨੋਕੂਲੈਂਟ ਕਹਿੰਦੇ ਨੇ ਜੀ ਦਵਾਈ ਨੂੰ। ਉਹ ਇਨੋਕੂਲੈਂਟ ਕੀ ਹੁੰਦਾ ਵੀ ਜਿਹੜੀ ਉਹਦੀ ਫਰਮੈਂਟੇਸ਼ਨ ਪ੍ਰੋਸੈਸ ਉਹਨੂੰ ਫਾਸਟ ਕਰ ਦਿੰਦੀ ਹੈ, ਹੀਟ ਲਾਸ ਹੈ ਜਿਹੜਾ ਉਹ ਨਹੀਂ ਹੁੰਦਾ, ਯਾਨੀ ਸਾਈਲੇਜ ਜ਼ਿਆਦਾ ਗਰਮ ਨਹੀਂ ਹੁੰਦਾ, ਨਾਰਮਲੀ ਬਣਦਾ ਤੇ ਸਾਈਲੇਜ ਵਧੀਆ ਰਹਿੰਦਾ। ਪਰ ਜਦੋਂ ਸਾਈਲੇਜ ਖੁੱਲ ਗਿਆ ਇੱਕ ਵਾਰ, ਖੁੱਲਣ ਤੋਂ ਬਾਅਦ ਬਚਾਉਣ ਦਾ ਕੋਈ ਸਾਧਨ ਨਹੀਂ ਹੈਗਾ ਜੀ। ਤੇ ਦੂਜੀ ਗੱਲ ਇਹ ਹੈ ਵੀ ਹੁਣ ਪਿਛਲੇ ਸਾਲ ਕਈ ਬੰਦਿਆਂ ਨੇ ਕੀ ਕਰਿਆ, ਵਿੱਚ ਮਿਨਰਲ ਮਿਕਸਚਰ ਪਾਤਾ, ਵਿੱਚ ਹੋਰ ਚੀਜ਼ਾਂ ਐਡ ਕਰਤੀਆਂ, ਕਈ ਬੰਦੇ ਕਹਿੰਦੇ ਨੇ ਵੀ ਟੌਕਸਿਨ ਬਾਈਂਡਰ ਪਾ ਦਿਓ। ਉਹ ਦੇਖੋ ਉਹ ਚੀਜ਼ ਹੈ, ਉਹਦਾ ਕੋਈ ਨੁਕਸਾਨ ਨਹੀਂ, ਉਹ ਸਿਰਫ ਮਿਥ ਹੈ। ਕੋਈ ਲੋਕ ਨਵੇਂ ਨਵੇਂ ਚੀਜ਼ਾਂ ਕਰੀ ਜਾਂਦੇ ਨੇ, ਪਰ ਉਹਦੀ ਲੋੜ ਨਹੀਂ ਹੁੰਦੀ। ਟੌਕਸਿਨ ਬਾਈਂਡਰ ਦੀ ਸਾਈਲੇਜ ਦੇ ਵਿੱਚ ਕੋਈ ਐਡਾ ਤੁਕ ਨਹੀਂ ਹੈਗਾ ਜੀ। ਸਿਰਫ ਫਰਮੈਂਟੇਸ਼ਨ ਵਧੀਆ ਹੋ ਜੇ, ਉਹਨੂੰ ਵਰਤ ਆਪਾਂ ਸਹੀ ਢੰਗ ਨਾਲ ਲਈਏ, ਉਹ ਜ਼ਿਆਦਾ ਬੈਟਰ ਹੈ ਜੀ।
ਜਿਵੇਂ ਇਹ ਆਪਾਂ ਸਰਦੀਆਂ ਦਾ ਡਾਕਟਰ ਸਾਹਿਬ ਪਾ ਲੈਂਦੇ ਆ, ਕੀ ਜਿਵੇਂ ਹੁਣ ਗਰਮੀ ਹੈ, ਗਰਮੀਆਂ 'ਚ ਆਪਣੇ ਪੰਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਚਲਿਆ ਜਾਣਾ, ਗਰਮੀਆਂ ਦੇ ਵਿੱਚ ਪਸ਼ੂਆਂ ਨੂੰ ਪਾਉਣਾ ਠੀਕ ਹੈ ਕਿਉਂਕਿ ਗਰਮ ਬਹੁਤ ਹੁੰਦਾ ਕਹਿੰਦੇ ਨੇ?
ਨਹੀਂ, ਅਸਲ ਦੇ ਵਿੱਚ ਕੀ ਹੈ ਜੀ, ਇਹਦਾ ਕੀ ਖੁਰਾਕ ਹੈ, ਇਹਦੇ ਵਿੱਚ ਅਨਾਜ ਜ਼ਿਆਦਾ ਹੁੰਦਾ ਜੀ। ਆਪਾਂ ਜਿਵੇਂ ਆਪਾਂ ਵੀ ਗਰਮੀ ਦੇ ਵਿੱਚ ਅਨਾਜ ਜ਼ਿਆਦਾ ਖਾ ਲਈਏ ਤਾਂ ਆਪਾਂ ਨੂੰ ਵੀ ਗਰਮੀ ਲੱਗਦੀ ਹੈ, ਉਸ ਤਰ੍ਹਾਂ ਹੀ ਪਸ਼ੂਆਂ ਨੂੰ ਲੱਗਦੀ ਹੈ। ਇਹਦਾ ਥੋੜਾ ਜਿਹਾ ਇਹ ਦੱਸੂੰਗਾ ਜੀ, ਨਾਰਮਲ ਕਿਸਾਨ ਹੈ ਨਾ, ਨੱਬੇ ਪਰਸੈਂਟ ਕਿਸਾਨ ਨੇ ਜਿਹੜਾ ਬਿਨਾਂ ਤੋਲੇ ਪਸ਼ੂ ਨੂੰ ਕੋਈ ਵੀ ਚੀਜ਼ ਪਾ ਦਿੰਦੇ ਨੇ, ਅੰਦਾਜ਼ੇ ਨਾਲ ਪਾ ਦਿੰਦੇ ਨੇ, ਜਾਂ ਫਿਰ ਜਿਵੇਂ ਆਪਣੇ ਕੋਲੇ ਆਮ ਹੈ ਤਾਂ ਆਪਾਂ ਕਹਿੰਦੇ ਇਸ ਤਾਂ ਇੰਨਾ ਪਾਉਂਦੇ ਵੀ ਜਿੰਨਾ ਮਰਜ਼ੀ ਖਾ ਲੇ।
ਅੰਦਾਜ਼ੇ ਨਾਲ ਪਾ
ਉਹ ਚੀਜ਼ ਤੋਂ ਬਚਣਾ ਚਾਹੀਦਾ ਵੀ। ਇਹ ਵੀ ਇੱਕ ਅੱਡ ਵਿਸ਼ਾ ਹੈ ਵੀ ਆਪਣੇ ਕਿੰਨੇ ਦੁੱਧ ਵਾਲੇ ਪਸ਼ੂ ਨੂੰ ਕਿੰਨਾ ਅਚਾਰ, ਕਿੰਨੀ ਤੂੜੀ, ਕਿੰਨੀ ਫੀਡ, ਇਹ ਤੇ ਆਪਾਂ ਕਦੇ ਫੇਰ ਡਿਸਕਸ ਕਰਾਂਗੇ, ਕਿਉਂਕਿ ਇਹ ਬਹੁਤ ਵੱਡਾ ਮੁੱਦਾ ਹੈ ਜੀ।
ਕਿੰਨਾ ਪਾਉਣਾ ਹੈ।
ਕਿਉਂਕਿ ਨਾਰਮਲੀ ਕੀ ਹੁੰਦਾ, ਪਸ਼ੂਆਂ ਨੂੰ ਜਾਂ ਤਾਂ ਆਪਾਂ ਜ਼ਿਆਦਾ ਖਵਾ ਕੇ ਖਰਾਬ ਕਰ ਲੈਂਦੇ ਹਾਂ ਜਾਂ ਘੱਟ ਖਵਾ ਕੇ ਖਰਾਬ ਕਰ ਲੈਂਦੇ ਹਾਂ। ਤਾਂ ਪਸ਼ੂ ਦਾ ਨਿਊਟ੍ਰੀਸ਼ਨ ਹੈ ਜਿਹੜਾ, ਉਹਨੂੰ ਐਕਚੁਅਲ ਦੇ ਵਿੱਚ ਕਿੰਨੀ ਲੋੜ ਹੈ ਓਨਾ ਹੀ ਪਵੇ, ਤੇ ਉਹ ਜ਼ਿਆਦਾ ਖਵਾਉਣ ਕਰਕੇ ਨੁਕਸਾਨ ਹੈ। ਜਿੰਨੀ ਐਨੀਮਲ ਨੂੰ ਲੋੜ ਹੈ ਤਾਂ ਫਿਰ ਕੋਈ ਦਿੱਕਤ ਨਹੀਂ ਹੈਗੀ, ਗਰਮੀ ਸਰਦੀ ਕੋਈ ਇਸ਼ੂ ਨਹੀਂ ਹੈ।
ਜਿਵੇਂ ਇਹਦੇ ਵਿੱਚ ਡਾਕਟਰ ਸਾਹਿਬ ਆਪਾਂ ਖੇਤ ਚੋਂ ਸਿੱਧਾ ਕੱਟ ਕੇ ਚਾਰਾ ਪਾਉਂਦੇ ਆ, ਉਹਦੇ ਮੁਕਾਬਲੇ ਤੁਸੀਂ ਕੀ ਸਮਝਦੇ ਹੋ ਜਿਹੜੇ ਇਹ 'ਚ ਪ੍ਰੋਟੀਨ ਨੇ ਜਾਂ ਤੱਤ ਨੇਗੇ, ਕੀ ਜਦੋਂ ਆਪਾਂ ਇਹਨੂੰ ਦੱਬਦਾ ਨੇ ਇਹਦੇ ਵਿੱਚ ਵਧੇਰੇ ਪੈਦਾ ਹੋ ਜਾਂਦੇ ਨੇ, ਪਸ਼ੂਆਂ ਦੀ ਸਿਹਤ ਲਈ ਕਿੰਨਾ ਕੁ ਕਾਰਗਰ ਹੈ ਇਹ?
ਜੀ। ਦੇਖੋ ਇਹ ਹੁੰਦਾ ਜੀ, ਜਦੋਂ ਮੰਨ ਕੇ ਚੱਲੋ ਇੱਕ ਤਾਂ ਇਹ ਹੁੰਦਾ ਵੀ ਖੇਤ ਦੇ ਵਿੱਚ ਸਟੇਜ ਜੇ ਤਾਂ ਆਪਾਂ ਕੱਚਾ ਚਾਰਾ ਪਾ ਦਿੰਦੇ ਹਾਂ, ਉਹ ਤਾਂ ਪਸ਼ੂ ਨੋ ਡਾਊਟ ਜ਼ਿਆਦਾ ਖਾਊਗਾ, ਕਿਉਂਕਿ ਕੱਚਾ ਉਹਨੂੰ ਜ਼ਿਆਦਾ ਖਾ ਕੇ ਉਹਨੇ ਪਾਸ ਕਰ ਦੇਣਾ। ਜਦੋਂ ਆਪਣੀ ਸਟੇਜ ਮੱਕੀ ਦੀ ਹੁੰਦੀ ਹੈ, ਜਦੋਂ ਆਪਾਂ ਸਾਈਲੇਜ ਪਾ ਰਹੇ ਹੁੰਦੇ ਹਾਂ, ਉਸ ਸਟੇਜ ਤੇ ਜੇ ਆਪਾਂ ਮੱਕੀ ਪਾਉਂਦੇ ਹਾਂ ਤਾਂ ਪਸ਼ੂ ਉਹਨੀ ਨਹੀਂ ਖਾਂਦਾ, ਕਿਉਂਕਿ ਉਹਦਾ ਦਾਣਾ ਹਾਰਡ ਹੁੰਦਾ, ਉਹਦਾ ਲਿਗਨਿਨ ਹਾਰਡ ਹੁੰਦਾ ਤੇ ਉਹ ਫਰਮੈਂਟ ਨਹੀਂ ਹੁੰਦਾ। ਪਸ਼ੂ ਦਾ ਜਿਹੜਾ ਬਾਡੀ ਆ ਉਹ 'ਚ ਜਾ ਕੇ ਹੀਟ ਪੈਦਾ ਹੁੰਦੀ ਹੈ। ਤਾਂ ਜਦੋਂ ਆਪਣੀ ਸਾਈਲੇਜ ਵਾਲੀ ਸਟੇਜ ਹੈ, ਉਹ ਸਟੇਜ ਤੋਂ ਜੇ ਆਪਾਂ ਉਸ ਨੂੰ ਸਾਈਲੇਜ ਬਣਾ ਕੇ ਖਵਾਉਂਦੇ ਹਾਂ ਤਾਂ ਉਹ ਪਸ਼ੂ ਜ਼ਿਆਦਾ ਖਾ ਸਕਦਾ, ਉਹਨੂੰ ਪਚਾ ਈਜ਼ੀਲੀ ਸਕਦਾ, ਤਾਂ ਉਹਦਾ ਨੋ ਡਾਊਟ ਜ਼ਿਆਦਾ ਫਾਇਦਾ ਹੈ, ਕਿਉਂਕਿ ਉਹ ਫਰਮੈਂਟ ਹੋ ਚੁੱਕਿਆ ਹੈ, ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹ ਪੱਕ ਚੁੱਕਿਆ ਥੋੜਾ ਜਿਹਾ, ਕੁਛ ਕੁਛ ਹੱਦ ਤੱਕ ਪੱਕ ਚੁੱਕਿਆ ਜੀ। ਦੂਜੀ ਗੱਲ ਇਹ ਹੁੰਦੀ ਹੈ ਵੀ ਖੇਤ 'ਚੋਂ ਓਨਾ ਰੋਜ਼ ਦੀ ਰੋਜ਼ ਮੰਨ ਲਓ ਜਿਵੇਂ ਆਪਣੀ ਮੱਕੀ ਜਾਂ ਜਵੀ ਜੋ ਵੀ ਚੀਜ਼ ਜਦੋਂ ਤੇ ਦਾਣਾ ਆਉਂਦਾ, ਉਹ ਸਾਲ ਦੇ ਵਿੱਚ ਮੰਨ ਕੇ ਚੱਲੋ ਵੀ ਦਸ ਕੁ ਦਿਨਾਂ ਦਾ ਹੀ ਪੀਰੀਅਡ ਹੁੰਦਾ, ਉਹ ਦਸ ਕੁ ਦਿਨ ਤਾਂ ਆਪਾਂ ਉਹ ਖਵਾ ਦਾਂਗੇ, ਫਿਰ ਬਾਅਦ ਚ ਕੀ ਖਵਾਵਾਂਗੇ? ਤਾਂ ਇੱਕ ਚੀਜ਼ ਨੂੰ ਰੈਗੂਲਰ ਰੱਖਣ ਵਾਸਤੇ ਸਾਈਲੇਜ ਆਪਾਂ ਪਾ ਸਕਦੇ ਹਾਂ।
ਤੇ ਜਿਵੇਂ ਪਸ਼ੂਆਂ ਦੀ ਸਿਹਤ ਬਾਰੇ ਆਪਾਂ ਸਾਰੇ ਤੁਸੀਂ ਦੱਸਿਆ ਟੈਕਨੀਕਲ ਗੱਲਾਂ, ਪਸ਼ੂਆਂ ਦੀ ਸਿਹਤ ਤੇ ਕਿੰਨਾ ਕੁ ਅਸਰ ਹੈ ਇਹਦਾ?
ਜੀ।
ਕਿੰਨੇ ਕੁ ਪਸ਼ੂ ਇਹਦੇ ਨਾਲ ਤਕੜੇ ਹੋ ਜਾਂਦੇ ਨੇ? ਜਾਂ ਬਹੁਤ ਬੰਦੇ ਕਹਿੰਦੇ ਨੇ ਵੀ ਸਾਡਾ ਪਸ਼ੂ ਤਾਂ ਜੀ ਜਦੋਂ ਦਾ ਅਚਾਰ ਪਾਉਣ ਲੱਗਿਆ ਕਮਜ਼ੋਰਾ ਹੋ ਗਿਆ। ਬਹੁਤੇ ਬੰਦੇ ਇਦਾਂ ਦਾ ਸੁਣਨ ਦਾ ਹੈ ਵੀ ਸਾਡੇ ਤਾਂ ਪਸ਼ੂ ਨਰੋਏ ਬੜੇ ਹੋ ਗਏ। ਕੀ ਮਿੱਥ ਕੀ ਹੈ ਇਹਦੇ ਵਿੱਚ, ਸੱਚ ਕੀ ਹੈ?
ਦੇਖੋ, ਇਹ ਹੁੰਦਾ ਜੀ, ਜਿਹੜਾ ਸਾਈਲੇਜ ਹੈ ਇਹਦੇ ਨਾਲ ਰਿਊਮਨ ਦੇ ਵਿੱਚ ਇੱਕ ਪੀਐਚ ਆਪਾਂ ਕਹਿ ਦਿੰਦੇ ਹਾਂ, ਤੇਜ਼ਾਬੀਪਣ ਜਿਹੜਾ ਹੁੰਦਾ ਹੈ। ਜਦੋਂ ਸਾਈਲੇਜ ਆਪਣਾ ਥੋੜਾ ਜਿਹਾ ਵੀ ਮਤਲਬ ਅਪ ਡਾਊਨ ਹੈ, ਮਤਲਬ ਕੁਆਲਿਟੀ ਉਹਦੀ, ਤਾਂ ਰਿਊਮਨ ਡਿਸਟਰਬ ਹੁੰਦਾ, ਐਸਿਡੋਸਿਸ ਹੋ ਜਾਂਦਾ ਪਸ਼ੂ ਨੂੰ, ਯਾਨੀ ਤੇਜ਼ਾਬੀਪਣ ਵੱਲ ਉਹਦਾ ਰਿਊਮਨ ਚਲਾ ਜਾਂਦਾ ਹੈ। ਉਸ ਚੀਜ਼ ਵੱਲ ਥੋੜਾ ਜਿਹਾ ਸਾਈਲੇਜ ਦਾ ਹੈਗਾ, ਕਿਉਂਕਿ ਹੁਣ ਆਪਣੇ ਪਸ਼ੂ ਨੇ ਜਿਹੜੇ, ਜੇ ਮੈਂ ਗਾਵਾਂ ਦੀ ਗੱਲ ਕਰਾਂ ਤਾਂ ਹਾਈ ਲੀਟਰ ਪਸ਼ੂ ਨੇ ਚਾਲੀ ਪੰਜਾਹ ਲੀਟਰ, ਸੱਠ ਸੱਤਰ ਲੀਟਰ ਤੱਕ ਪਹੁੰਚ ਗਏ, ਤਾਂ ਉਹਨਾਂ ਦਾ ਜਿਹੜਾ ਰੂਮਨ ਦੇ ਵਿੱਚ ਨਿਊਟ੍ਰੀਸ਼ਨ ਪੂਰਾ ਕਰਨਾ, ਉਹਦੇ ਵਾਸਤੇ ਆਪਾਂ ਨੂੰ ਉਨੀ ਖੁਰਾਕ ਦੇਣੀ ਪਊਗੀ, ਨਹੀਂ ਤਾਂ ਫਿਰ ਉਹਨਾਂ ਦੁੱਧ ਨਹੀਂ ਦੇ ਸਕਦੇ। ਤੇ ਉਹ ਜਿਹੜਾ ਤੁਸੀਂ ਗੱਲ ਕਰੀ ਵੀ ਪਸ਼ੂ ਪਤਲਾ ਹੋ ਗਿਆ ਜਾਂ ਮੋਟਾ ਹੋ ਗਿਆ, ਉਹ ਫੇਰ ਗੱਲ ਉੱਥੇ ਆ ਜਾਂਦੀ ਹੈ ਵੀ ਕਿਤੇ ਨਾ ਕਿਤੇ ਉਸ ਬੰਦੇ ਦੀ ਖੁਰਾਕ, ਪਸ਼ੂ ਦੀ ਖੁਰਾਕ ਦੇ ਵਿੱਚ ਦਿੱਕਤ ਹੁੰਦੀ ਹੈ ਜੀ। ਜੇ ਖੁਰਾਕ ਸਹੀ ਹੈ, ਸਾਈਲੇਜ ਦੀ ਮਾਤਰਾ ਸਹੀ ਹੈ, ਫੀਡ ਦੀ ਮਾਤਰਾ ਸਹੀ ਹੈ, ਤਾਂ ਨਾ ਹੀ ਪਸ਼ੂ ਜ਼ਿਆਦਾ ਮੋਟਾ ਹੋਊਗਾ ਤੇ ਨਾ ਹੀ ਉਹ ਲਿੱਸਾ ਹੋਊਗਾ। ਤਾਂ ਕਿਤੇ ਨਾ ਕਿਤੇ ਆਪਣੀ ਮੈਨੇਜਮੈਂਟ ਦੇ ਵਿੱਚ ਫਰਕ ਹੁੰਦਾ ਹੈ।
ਹਰੇ ਚਾਰੇ ਦੇ ਮੁਕਾਬਲੇ ਆਪਾਂ ਕੀ ਜਿਹੜਾ ਫੀਡ ਹੈਗਾ, ਕੀ ਉਹ ਘਟਾ ਵਧਾ ਸਕਦੇ ਜਦੋਂ ਆਪਣਾ ਅਚਾਰ ਪੈਂਦਾ ਕਿ ਫੀਡ ਉਸੇ ਮਿਕਦਾਰ ਦੇ ਵਿੱਚ ਦਿੰਦੇ ਆ ਪਸ਼ੂ ਨੂੰ?
ਨਹੀਂ, ਫੀਡ ਘਟ ਜਾਂਦੀ ਹੈ ਜੀ। ਅਸਲ 'ਚ ਥੋੜਾ ਜਿਹਾ ਇਹ ਹੁੰਦਾ, ਜਿਵੇਂ ਆਪਾਂ ਫੀਲਡ 'ਚ ਜੇ ਬੰਦਾ ਦਸ ਵੀਹ ਪਸ਼ੂ ਵੀ ਰੱਖਦਾ, ਚਲੋ ਉਹਨੂੰ ਹੁੰਦਾ, ਇੱਕ ਦੋ ਪਸ਼ੂ ਵਾਲੇ ਨੂੰ ਨਹੀਂ ਇਹ ਗੱਲ ਪਤਾ ਹੁੰਦੀ ਵੀ ਐਨੀਮਲ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਸਾਈਲੇਜ ਦਿਓ, ਹਰਾ ਦਿਓ, ਫੀਡ ਦਿਓ, ਕੁਝ ਵੀ ਦਿਓ, ਉਹਨੇ ਕੀ ਕਰਨਾ, ਉਹ 'ਚੋਂ ਪ੍ਰੋਟੀਨ ਲੈਣੀ ਹੈ ਤੇ ਉਹਨੇ ਆਪ 'ਚੋਂ ਐਨਰਜੀ ਲੈਣੀ ਹੈ ਤੇ ਹੋਰ ਜਿਹੜੇ ਤੱਤ ਨੇ ਉਹ ਲੈਣੇ ਨੇ। ਹੁਣ ਜੇ ਆਪਾਂ ਹਰਾ ਦਿੰਨੇ ਆ, ਹਰਾ ਵੀ ਵਧੀਆ, ਹਰੇ ਦਾ ਕੋਈ ਨੁਕਸਾਨ ਨਹੀਂ। ਦੇਖੋ, ਜੇ ਆਪਾਂ ਗੱਲ ਕਰੀਏ ਹਰਾ ਤੇ ਸਾਈਲੇਜ, ਤਾਂ ਗ੍ਰੀਨ ਦਾ ਕੋਈ ਨੁਕਸਾਨ ਨਹੀਂ, ਸਾਈਲੇਜ ਦੇ ਕੁਝ ਨੁਕਸਾਨ ਹੈਗੇ ਨੇ। ਤਾਂ ਨੋ ਡਾਊਟ ਮਤਲਬ ਸਾਈਲੇਜ ਨਾਲੋਂ ਗ੍ਰੀਨ ਜ਼ਿਆਦਾ ਬੈਟਰ ਹੈ, ਪਰ ਆਪਣਾ ਕੀ ਹੈ, ਆਪਾਂ ਨੇ ਐਨੀਮਲ ਤੋਂ ਜ਼ਿਆਦਾ ਦੁੱਧ ਲੈਣਾ, ਜ਼ਿਆਦਾ ਦੁੱਧ ਲੈਣ ਵਾਸਤੇ ਆਪਾਂ ਨੂੰ ਇਹ ਚੀਜ਼ਾਂ ਵੱਲ ਆਉਣਾ ਪਿਆ। ਪਰ ਜੇ ਬੰਦਾ ਰੈਗੂਲਰ ਗ੍ਰੀਨ ਦੇ ਸਕਦਾ, ਗ੍ਰੀਨ ਦੇ ਵਿੱਚ ਕੀ ਹੁੰਦਾ ਆਪਣਾ, ਕਦੇ ਸਟੇਜ ਵੱਧ ਗਈ, ਕਦੇ ਘਟ ਗਈ, ਉਹ ਥੋੜਾ ਜਿਹਾ ਔਖਾ, ਸਾਈਲੇਜ ਨਾਲ ਥੋੜਾ ਜਿਹਾ ਕੰਮ ਸੌਖਾ ਹੋ ਜਾਂਦਾ ਹੈ। ਤੇ ਅੱਜ ਕੱਲ੍ਹ ਲੇਬਰ ਨਹੀਂ ਹੈਗੀ, ਗ੍ਰੀਨ ਕਰਕੇ ਲੇਬਰ ਦਾ ਇਸ਼ੂ ਹੈ, ਫਿਰ ਕਦੇ ਬਰਸਾਤ ਆ ਗਈ, ਕਦੇ ਮੀਂਹ ਹਨੇਰੀ, ਅੱਜ ਕੱਲ੍ਹ ਆਪਾਂ ਇਕੱਲੇ ਇਕੱਲੇ ਹੈਗੇ ਆ, ਕੰਮ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ। ਤਾਂ ਸਾਈਲੇਜ ਬੈਟਰ ਹੈ, ਪਰ ਅਪੀਲ ਇਹੀ ਰਹੂਗੀ ਵੀ ਜਿਹੜਾ ਫਾਰਮਰ ਸਾਈਲੇਜ ਬਣਾਵੇ, ਉਹ ਫਾਰਮਰ ਸਾਈਲੇਜ ਨੂੰ ਵਰਤਣਾ ਕਿੱਦਾਂ ਹੈ, ਉਹ ਵਰਤਣ ਤੇ ਜ਼ਿਆਦਾ ਧਿਆਨ ਦੇਵੇ। ਸਾਈਲੇਜ ਤਾਂ ਬਣ ਰਿਹਾ, ਲੋਕ ਬਣਾ ਰਹੇ ਨੇ, ਬਹੁਤ ਅੱਛਾ ਸਾਈਲੇਜ ਬਣਾ ਰਹੇ ਨੇ, ਵੀ ਉਹ ਇੱਕ ਜਦੋਂ ਆਪਣਾ ਆਪਣੇ ਏਰੀਆ 'ਚ ਥੋੜਾ ਜਿਹਾ ਇਹ ਹੈ ਵੀ ਆਪਾਂ ਕਣਕ ਤੋਂ ਬਾਅਦ ਮੱਕੀ ਬੀਜਦੇ ਹਾਂ, ਜਿਹੜੀ ਹੁਣ ਮਈ ਦੇ ਐਂਡ ਦੇ ਵਿੱਚ ਸਾਈਲੇਜ ਬਣੂਗਾ ਆਲੂ ਵਾਲੀ ਮੱਕੀ ਦਾ, ਉਦੋਂ ਮੌਸਮ ਖੁਸ਼ਕ ਹੁੰਦਾ, ਉਹ ਸਾਈਲੇਜ ਬਹੁਤ ਵਧੀਆ ਸੋਹਣਾ ਬਣ ਜਾਂਦਾ ਹੈ। ਕੁਛ ਆਪਣੇ ਵੀਰ ਕੀ ਕਰਦੇ ਨੇ, ਜੁਲਾਈ ਦੇ ਮਹੀਨੇ ਦੇ ਵਿੱਚ ਉਧਰੋਂ ਬਰਸਾਤ ਹੋ ਰਹੀ ਹੁੰਦੀ ਹੈ, ਉਧਰੋਂ ਮੱਕੀ ਵੱਢ ਲੈਂਦੇ ਨੇ, ਉਧਰੋਂ ਦੱਬ ਦਿੰਦੇ ਨੇ, ਤਾਂ ਉਹ ਮੋਇਸਚਰ ਨਾਲ ਵੀ ਆਪਾਂ ਸਾਈਲੇਜ ਖਰਾਬ ਕਰ ਲੈਂਦੇ ਹਾਂ, ਆਪਾਂ ਨੂੰ ਕਾਹਲੀ ਹੁੰਦੀ ਹੈ। ਥੋੜਾ ਜਿਹਾ ਮੇਰੇ ਵੀਰ ਇਹ ਜ਼ਰੂਰ ਗੱਲ ਦਾ ਧਿਆਨ ਰੱਖਣ ਜਿਨ੍ਹਾਂ ਨੇ ਹੁਣ ਮੱਕੀ ਬੀਜੀ ਹੋਈ ਹੈ, ਵੀ ਜੇ ਮੱਕੀ ਨੱਬੇ ਦਿਨ ਲਊਗੀ ਤਾਂ ਤਰੀਕ ਨੋਟ ਕਰ ਲੈਣ, ਨੱਬੇ ਦਿਨ ਨੋਟ ਕਰਨ। ਜਿਹੜੀ ਜੀਰੀ ਦੀ ਪੌਦ ਬੀਜਣੀ ਆ ਉਸ ਤੋਂ ਵੀਹ ਦਿਨ ਪਹਿਲਾਂ ਹੀ ਬੀਜਣ। ਸਾਨੂੰ ਸਾਈਲੇਜ ਦੇ ਕੰਮ ਕਰਕੇ ਥੋੜ੍ਹਾ ਜਿਹਾ ਪਤਾ ਹੀ ਹੈ ਵੀ ਲੋਕ ਕੀ ਕਰਦੇ ਨੇ, ਮੱਕੀ ਬੀਜੀ, ਇੱਕ ਮਹੀਨੇ ਬਾਅਦ ਪੌਦ ਬੀਜਤੀ, ਜਾਂ ਤਾਂ ਉਹ ਫਿਰ ਜੀਰੀ ਦੀ ਪੌਦ ਪਕਾ ਲੈਂਦੇ ਨੇ ਜਾਂ ਮੱਕੀ ਕੱਚੀ ਵੱਢ ਲੈਂਦੇ।
ਜਾਂ ਮੱਕੀ।
ਤਾਂ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣ ਵੀ ਡੇਟ ਨੋਟ ਕਰਕੇ ਜਦੋਂ ਤੁਹਾਡੀ ਮੱਕੀ ਸੱਠ ਦਿਨਾਂ ਦੀ ਹੋ ਜੇ ਉਸ ਤੋਂ ਬਾਅਦ ਪੌਦ ਬੀਜਣ, ਨਹੀਂ ਤਾਂ ਫਿਰ ਤੁਹਾਡਾ ਉਹੀ ਹੈ ਵੀ ਜਾਂ ਪੌਦ ਖਰਾਬ ਹੋਊਗੀ ਜਾਂ ਮੱਕੀ ਖਰਾਬ ਹੋਊਗੀ।
ਸੋ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਜਾਣਕਾਰੀ ਸੀਗੀ ਤੁਹਾਨੂੰ ਜਿਹੜੀ ਅੱਜ ਮਿਲਵਾਇਆ ਡਾਕਟਰ ਹਰਦੀਪ ਜੀ ਨੂੰ, ਕਿਉਂਕਿ ਸਾਈਲੇਜ ਦਾ ਕਾਫੀ ਵੱਡੇ ਏਰੀਏ ਦੇ ਵਿੱਚ ਆਪਣੇ ਪੰਜਾਬ ਦੇ ਖਾਸ ਕਰ ਮਾਲਵਾ ਬੈਲਟ ਦੇ ਵਿੱਚ ਜਿਹੜਾ ਸਾਈਲੇਜ ਆ ਬਣਨ ਲੱਗ ਗਿਆ। ਭਾਵੇਂ ਕਿ ਕਿਸਾਨਾਂ ਨੂੰ ਕੁਝ ਤਕਨੀਕਾਂ ਦਾ ਘੱਟ ਪਤਾ, ਪਰ ਸਾਈਲੇਜ ਬਹੁਤ ਬਣਨ ਲੱਗ ਗਿਆ। ਸੋ ਅੱਜ ਅਸੀਂ ਸੋਚਿਆ ਵੀ ਇਹ ਜਾਣਕਾਰੀਆਂ ਤੁਹਾਨੂੰ ਮੁਹੱਈਆ ਕਰਵਾਈਏ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਾਸ ਕਰ ਹਫ਼ਤਾ ਦਰ ਹਫ਼ਤਾ ਇੱਕ ਅੱਧੀ ਵੀਡੀਓ ਕੋਈ ਇਦਾਂ ਦੀ ਜਿਹੜੀ ਪਸ਼ੂਆਂ ਤੇ, ਖਾਸ ਕਰਕੇ ਪਸ਼ੂ ਪਾਲਕਾਂ ਦੇ ਬਹੁਤ ਮੈਸੇਜ ਕਈ ਵਾਰੀ ਆਉਂਦੇ ਨੇ ਵੀ ਕੋਈ ਇਦਾਂ ਦੀ ਸਾਡੇ ਲਈ ਜਾਣਕਾਰੀ ਲਈ, ਕਿਉਂਕਿ ਪਸ਼ੂ ਪਾਲਣ ਜਿਹੜਾ ਸਾਡਾ ਖੇਤੀ ਤੋਂ ਬਾਅਦ ਜਿਹੜਾ ਦੂਸਰਾ ਸਹਾਇਕ ਧੰਦਾ, ਮੇਨ ਮੁੱਖ ਧੰਦਾ ਸਾਡਾ ਪਸ਼ੂ ਪਾਲਣ ਹੈ ਪੰਜਾਬ ਦੇ ਵਿੱਚ, ਉਹਦੇ ਤੇ ਵੀ ਵੀਡੀਓ ਤੁਹਾਨੂੰ ਸੁਣਵਾਇਆ ਕਰਾਂਗੇ ਵੱਖ-ਵੱਖ ਉਹਨਾਂ ਦੇ ਪਸ਼ੂਆਂ ਦੀਆਂ ਮੁਸ਼ਕਲਾਂ ਤੇ। ਸੋ ਅੱਜ ਜਿਹੜੀ ਸਾਈਲੇਜ ਦੇ ਅਚਾਰ ਦੇ ਤੁਹਾਨੂੰ ਜਿਹੜੀ ਇਹ ਵੀਡੀਓ ਇੱਕ ਤੁਹਾਡੇ ਲਈ ਲੈ ਕੇ ਆਏ ਆ, ਆਸ ਹੈ ਤੁਸੀਂ ਪਸੰਦ ਕਰੋਗੇ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਸਾਨੂੰ ਦੱਸਿਓ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਸਾਡੀ ਇਹ ਜਾਣਕਾਰੀ ਲੱਗੀ। ਧੰਨਵਾਦ ਜੀ। ਮੈਂ ਮਾਲਵਿੰਦਰ ਸਿੱਧੂ, ਚੈਨਲ Lok Charcha.